ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਕੀਤੇ ਵਾਅਦੇ ਦੇ ਤਹਿਤ ਕਾਰਵਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ। ਇਸੇ ਲੜੀ ਤਹਿਤ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਜੋ ਗਰੰਟੀਆਂ ਚੋਣ ਮੈਨੀਫੈਸਟੋ ਵਿੱਚ ਦਿੱਤੀਆਂ ਗਈਆਂ ਸੀ, ਉਸ ਤਹਿਤ ਕੰਮ ਕੀਤਾ ਜਾ ਰਿਹਾ ਹੈ। ਚਾਹੇ ਉਹ ਆਮ ਘਰਾਂ ਨੂੰ ਬਿਜਲੀ ਮੁਫਤ ਦੇਣ ਦਾ ਕੰਮ ਹੋਵੇ ਜਾਂ ਸਕੂਲਾਂ ਨੂੰ ਮਾਡਲ ਸਕੂਲ ਬਣਾਉਣ ਦਾ ਗੱਲ ਕਰਨੀ ਹੋਵੇ ਜਾਂ ਸਿਹਤ ਵਿਭਾਗ ਦੇ ਵਿੱਚ ਮੁਹੱਲਾ ਕਲੀਨਿਕ ਬਣਾਉਣ ਦੀ ਗੱਲ ਹੋਵੇ ਅਤੇ ਚੰਗੀਆਂ ਸਿਹਤ ਸੁਵਿਧਾਵਾਂ ਦੇਣ ਦੀ ਗੱਲ ਹੋਵੇ, ਆਮ ਆਦਮੀ ਪਾਰਟੀ ਲਗਾਤਾਰ ਇਹ ਕੰਮ ਕਰ ਰਹੀ ਹੈ ਅਤੇ ਪੰਜਾਬ ਦੇ ਲੋਕਾਂ ਨੂੰ ਚੰਗਾ ਸੁਸ਼ਾਸਨ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਵੱਲ ਲਗਾਤਾਰ ਕਦਮ ਪੁੱਟ ਰਹੀ ਹੈ। ਅਤੇ ਹੁਣ ਬੀਤੇ ਦਿਨੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤਾ ਗਿਆ ਨਸ਼ਿਆਂ ਦੇ ਖਿਲਾਫ ਲੜਾਈ, ਜਿਸ ਨੂੰ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਨਾਮ ਦਿੱਤਾ ਗਿਆ ਹੈ, ਉਸ ਨੂੰ ਫਾਜ਼ਿਲਕਾ ਜ਼ਿਲ੍ਹੇ ਵਿੱਚ ਵੱਡੀ ਸਫਲਤਾ ਮਿਲੀ ਹੈ, ਜਿਸ ਤਹਿਤ ਫਾਜ਼ਿਲਕਾ ਜ਼ਿਲ੍ਹੇ ਦੇ ਜਲਾਲਾਬਾਦ ਵਿੱਚ ਬੀਤੀ ਦੇਰ ਰਾਤ ਚੰਨ ਮੈਡੀਕਲ ਸਟੋਰ ਤੇ ਪੁਲਿਸ ਨੇ ਵੱਡੀ ਗਿਣਤੀ ਵਿੱਚ ਰੇਡ ਮਾਰੀ। ਤੁਸੀਂ ਵੇਖੋ ਵੀ ਲੋਕ ਛੱਤਾਂ ਤੇ ਖੜ੍ਹ ਕੇ, ਘਰਾਂ ਦੇ ਬਾਹਰ ਖੜ੍ਹ ਕੇ ਇਹ ਰੇਡ ਵੇਖ ਰਹੇ ਹਨ, ਜੋ ਕਿ ਰੇਡ ਲਗਾਤਾਰ ਸ਼ੁਰੂ ਹੋਈ। ਦੁਪਹਿਰ ਬਾਰਾਂ ਵਜੇ ਤੋਂ ਰੇਡ ਸ਼ੁਰੂ ਕੀਤੀ ਗਈ ਅਤੇ ਰਾਤ ਦਸ, ਸਾਢੇ ਦਸ ਵਜੇ ਤੱਕ ਰੇਡ ਚੱਲੀ, ਜਿਸ ਤੋਂ ਬਾਅਦ ਹਾਲੇ ਤੱਕ ਕੋਈ ਵੀ ਅਫੀਸ਼ੀਅਲ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈ, ਪਰ ਲੋਕਾਂ ਦਾ ਇਹ ਕਹਿਣਾ ਹੈ ਵੀ ਚੁਰਾਸੀ ਪਚਾਸੀ ਦੇ ਨੇੜੇ ਜੋ ਪੇਟੀਆਂ ਨਸ਼ੇ ਦੇ ਸਮਾਨ ਦੀਆਂ ਫੜੀਆਂ ਗਈਆਂ ਹਨ। ਇਹ ਲੋਕਾਂ ਦਾ ਕਹਿਣਾ ਹੈ, ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੈ। ਅਧਿਕਾਰੀਆਂ ਵੱਲੋਂ ਹਾਲੇ ਪ੍ਰੈਸ ਕਾਨਫਰੰਸ ਕੀਤੀ ਜਾਣੀ ਬਾਕੀ ਹੈ, ਜਿੱਥੇ ਅਧਿਕਾਰੀ ਇਸ ਬਾਰੇ ਜਾਣਕਾਰੀ ਦੇਣਗੇ। ਇਹ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤਾ ਗਿਆ, ਉਸ ਨੂੰ ਵੱਡੀ ਸਫਲਤਾ ਮਿਲ ਰਹੀ ਹੈ, ਪਰ ਇੱਥੇ ਵੱਡਾ ਸਵਾਲੀਆ ਨਿਸ਼ਾਨ, ਜਿਵੇਂ ਤੁਹਾਨੂੰ ਕਿਹਾ ਹੈ ਵੀ ਅਜਿਹੇ ਲੋਕ ਜੋ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗ ਖਾ ਰਹੇ ਸੀ, ਉਹਨਾਂ ਖਿਲਾਫ ਨੱਥ ਪਾਈ ਜਾ ਰਹੀ ਹੈ। ਕਿ ਅਜਿਹੇ ਲੋਕਾਂ ਦੇ ਆਪਦੇ ਪਰਿਵਾਰ ਨਹੀਂ ਹਨ? ਇਹ ਲੋਕ ਪੰਜਾਬ ਦੇ ਨਹੀਂ ਹਨ? ਇਹ ਲੋਕਾਂ ਦਾ ਪੰਜਾਬ ਨਾਲ ਕਿਸ ਤਰ੍ਹਾਂ ਦਾ ਵੈਰ ਹੈ? ਇਹ ਤਾਂ ਹੁਣ ਪੁਲਿਸ ਹੀ ਇਹਨਾਂ ਕੋਲੋਂ ਸਿੱਧਾ ਕਰਾਵੇਗੀ। ਅਤੇ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਨਸ਼ਿਆਂ ਖਿਲਾਫ ਮੁਹਿੰਮ, ਜਿਸ ਵਿੱਚ ਲੋਕਾਂ ਦੇ ਜੋ ਨਸ਼ਾ ਵੇਚਦੇ ਹਨ ਅਤੇ ਨਸ਼ਾ ਨਾਲ ਪੰਜਾਬ ਨੂੰ ਖਰਾਬ ਕਰਦੇ ਹਨ ਤੇ ਘਰ ਢਾਣ ਦਾ, ਬੁਲਡੋਜ਼ਰ ਢਾਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਲੋਕ ਉਹਨਾਂ ਦੀ ਸ਼ਲਾਘਾ ਵੀ ਕਰ ਰਹੇ ਹਨ। ਇਹ ਵੇਖੋ ਵੀ ਬੀਤੀ ਦੇਰ ਰਾਤ ਕਿੰਨੀਆਂ ਗੱਡੀਆਂ ਪੁਲਿਸ ਦੀਆਂ, ਨਾਰਕੋਟਿਕਸ ਦੀਆਂ ਅਤੇ ਹੋਰ ਵੱਖ-ਵੱਖ ਅਧਿਕਾਰੀਆਂ ਦੀਆਂ ਗੱਡੀਆਂ ਪੁੱਜੀਆਂ ਹਨ। ਮੌਕੇ ਤੇ ਮੌਜੂਦ ਪੱਤਰਕਾਰਾਂ ਦਾ ਕਹਿਣਾ ਹੈ ਵੀ ਛੇ ਤੋਂ ਸੱਤ ਗੱਡੀਆਂ ਦੇ ਵਿੱਚ ਨਸ਼ਿਆਂ ਦੇ ਸਮਾਨ ਦੀਆਂ ਪੇਟੀਆਂ ਭਰੀਆਂ ਗਈਆਂ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਮਾਲ ਲੋਡ ਕੀਤਾ ਜਾ ਰਿਹਾ ਹੈ। ਇਹ ਵੱਡੀ ਗੱਲ ਹੈ ਵੀ ਸਵੇਰੇ ਦਸ ਵਜੇ ਤੋਂ ਅ, ਦੁਪਹਿਰ ਬਾਰਾਂ ਵਜੇ ਤੋਂ ਰਾਤ ਦਸ ਵਜੇ ਤੱਕ, ਬਿਲਕੁਲ ਜੀ ਮਾਫ ਕਰਨਾ, ਦੁਪਹਿਰ ਬਾਰਾਂ ਵਜੇ ਤੋਂ ਰਾਤ ਦਸ ਵਜੇ ਤੱਕ ਰੇਡ ਚੱਲੀ ਹੈ ਅਤੇ ਇਸ ਰੇਡ ਵਿੱਚ ਕਿੰਨਾ ਸਟਾਫ ਲੱਗਿਆ ਹੈ, ਕਿੰਨਾ ਅਧਿਕਾਰਿਕ ਤੰਤਰ ਲੱਗਿਆ ਹੈ, ਜਿਸ ਤੋਂ ਬਾਅਦ ਪਿੰਡ ਵਾਲਿਆਂ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਅਤੇ ਜਲਾਲਾਬਾਦ ਦੇ ਮੈਡੀਕਲ ਸਟੋਰ ਤੇ ਇਹ ਵੱਡਾ ਨਸ਼ਾ ਜੋ ਬਰਾਮਦ ਹੋਇਆ ਹੈ, ਤਹਿਸੀਲ ਜਲਾਲਾਬਾਦ ਦੇ ਪਿੰਡ ਦੇ ਇੱਕ ਚੰਨ ਮੈਡੀਕਲ ਸਟੋਰ, ਨਾਂ ਵੀ ਚੰਨ ਰੱਖਿਆ ਹੈ ਤੇ ਕਿੱਡਾ ਵੱਡਾ ਚੰਨ ਚਾੜ ਦਿੱਤਾ ਹੈ, ਇਹ ਵੱਡੀ ਗੱਲ ਹੈ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਦੱਸਿਆ ਜਾ ਰਿਹਾ।
ਬਿਲਕੁਲ, ਇਹ ਜਿਹੜੀਆਂ ਤਸਵੀਰਾਂ
ਇਹ ਭਗਵੰਤ ਮਾਨ ਕੋਲ ਜਾਣਾ ਚਾਹੀਦਾ ਕਾਲਾ ਚਿੱਠਾ, ਜ਼ਰੂਰ ਜਾਣਾ ਚਾਹੀਦਾ। ਭਗਵੰਤ ਮਾਨ ਕੋਲ ਕਾਲਾ ਚਿੱਠਾ ਜਾਣਾ ਚਾਹੀਦਾ ਹੈ ਵੀ ਅੱਜ ਕੱਲ ਦੇ ਨੌਜਵਾਨ ਨਿੱਕੇ ਨਿੱਕੇ ਬੱਚੇ ਵੀ ਨਸ਼ੇ ਕਰ ਰਹੇ ਨੇ, ਵੀ ਨਿੱਕੇ ਨਿੱਕੇ ਬੱਚੇ ਜਿਹੜੇ
ਬਿਲਕੁਲ, ਪਿੰਡ ਵਾਸੀ ਜਿਹੜੇ
ਨਹੀਂ, ਇਹ ਬਾਰਾਂ ਵਜੇ ਦੇ ਕਰੀਬ ਬਾਰਾਂ ਵਜੇ ਦੇ ਸ਼ੁਰੂ ਹੋਈ ਹੈ ਔਰ ਅਸੀਂ ਪਿੰਡ ਵਾਸੀ, ਅਹ, ਮੈਂ ਪਿੰਡ ਵਾਲਿਆਂ ਨੂੰ ਵੀ ਬੇਨਤੀ ਕਰਦਾ, ਉਹ ਪ੍ਰਸ਼ਾਸਨ ਆਪਣੇ ਲੈਵਲ ਤੇ ਕੰਮ ਕਰ ਰਿਹਾ ਹੈ। ਜੋ ਵੀ ਕੁਝ ਨਿਕਲੇਗਾ ਉਹ ਤੁਹਾਨੂੰ ਅਹ, ਜਿਹੜੀ ਅਹ, ਪੁਖਤਾ ਜਾਣਕਾਰੀ ਹੋਵੇਗੀ, ਤੁਹਾਨੂੰ ਉਹ ਪ੍ਰਸ਼ਾਸਨ ਹੀ ਦੇ ਸਕਦਾ ਹੈ।
ਪਰ ਸਰਪੰਚ ਸਾਹਿਬ, ਬਿਲਕੁਲ ਸਵੇਰ ਦਾ ਬਾਰਾਂ ਵਜੇ ਦਾ ਪੱਤਰਕਾਰਾਂ ਭਾਈਚਾਰਾ ਖੜਿਆ, ਪਰ ਬਿਲਕੁਲ ਪ੍ਰਸ਼ਾਸਨ
ਸਰਪੰਚ ਸਾਹਿਬ, ਬਾਰਾਂ ਵਜੇ ਤੋਂ ਲੈ ਕੇ ਹੁਣ ਤੱਕ ਹੈ ਜਿਹੜੀ ਉਹ ਮੁਕੰਮਲ ਨਹੀਂ ਕੀਤੀ ਗਈ, ਕੀ ਲੱਗਦਾ ਹੈ?
ਨਹੀਂ, ਇਹ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ।
ਪਿੰਡ ਦੇ ਸਰਪੰਚ ਸਾਹਿਬ, ਸਰਪੰਚ ਸਾਹਿਬ, ਪਿੰਡ ਦੇ ਵੱਲੋਂ ਕਿਆਸ ਰਗਾਈਆਂ ਰਵਾਈਆਂ ਲਗਾਈਆਂ ਜਾ ਰਹੀਆਂ ਨੇ, ਉਹ ਕਹਿੰਦੇ ਕਿਸੇ ਤਰ੍ਹਾਂ ਦੀ ਕੋਈ ਸੈਟਿੰਗ ਤਾਂ ਨਹੀਂ ਅੰਦਰ ਕਰ।
ਨਹੀਂ, ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਕਿ ਚਲੋ ਪੱਤਰਕਾਰ ਭਾਈਚਾਰੇ ਨੂੰ ਤਾਂ ਅੰਦਰ ਜਾ ਲੈਣ ਦੇਣਾ ਚਾਹੀਦਾ ਹੈ। ਕੋਈ ਗੱਲ ਨਹੀਂ, ਜੇ ਕੋਈ ਅਹ, ਕਿਸੇ ਤਰ੍ਹਾਂ ਦਾ ਵੀ ਕੰਮ ਹੈਗਾ, ਪੱਤਰਕਾਰਾਂ ਨੇ ਕਿਹੜਾ ਕੋਈ ਉੱਥੇ ਹੁੱਲੜਬਾਜ਼ੀ ਕਰਨੀ ਹੈ ਜਾਂ ਕਿਵੇਂ।
ਸਰਪੰਚ ਸਾਹਿਬ, ਇੱਕ ਪਾਸੇ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਬਹੁਤ ਜ਼ਿਆਦਾ ਸਖਤ ਨਜ਼ਰ ਆ ਰਹੀ ਹੈ, ਦੂਜੇ ਪਾਸੇ ਤਸਵੀਰਾਂ ਦੇ ਵਿੱਚ।
ਔਰ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।